ਲੇਟ ਹੋ ਜੇ ਕੀ ਮਜਾਲ ਉਸ ਦੀ, ਮੈਂ ਲੈਂਦੀ ਆਂ ਕਲਾਸ ਰੀਝਾਂ ਨਾਲ ਉਸ ਦੀ। ਹੋਰਾਂ ਉੱਤੇ ਬਾਹਲੇ ਉਹ ਜਮਾਉਂਦਾ ਹੋਣਾ ਧੌਸ, ਪਰ ਪਾਣੀ ਮੇਰਾ ਭਰਦਾ ਫਿਰੇ, ਉਂਜ ਦੱਬ ਚ ਰਿਵਾਲਵਰ ਰੱਖੇ ਮੇਰਾ ਜੱਟ ਘਰੇ, ਬੇਲਣੇ ਤੋਂ ਡਰਦਾ ਫਿਰੇ ਘਰੇ, ਬੇਲਣੇ ਦਾ।
ਤੇ ਇਹਨਾਂ ਦੀ ਖਾਸੀਅਤ ਆ, ਇਹ ਦੁਨੀਆ ਦੇ ਜਿਸ ਵੀ ਦੇਸ਼ ਵਿੱਚ ਗਏ ਨੇ, ਆਪਣੇ ਕਲਚਰ ਅਤੇ ਸੱਭਿਆਚਾਰ ਨੂੰ ਆਪਣੇ ਨਾਲ ਲੈ ਗਏ ਨੇ ਅਤੇ ਆਪਣੇ ਕਲਚਰ ਤੇ ਸੱਭਿਆਚਾਰ ਦੀਆਂ ਬਾਤਾਂ ਪਹਾਉਂਦੇ ਮੇਲੇ, ਦਿਨ ਤਿਉਹਾਰ ਆਏ ਦਿਨ ਮਨਾਉਂਦੇ ਰਹਿੰਦੇ ਨੇ। ਜੇ ਗੱਲ ਕੀਤੀ ਜਾਵੇ ਵਿਦੇਸ਼ਾਂ ਦੀ ਧਰਤੀ ਦੀ, ਤੇ ਅੱਜ ਪੰਜਾਬ ਦੀ ਧਰਤੀ ਤੋਂ ਅਲੋਪ ਹੋ ਰਿਹਾ ਤਿਉਹਾਰ, ਤੀਆਂ ਦਾ ਤਿਉਹਾਰ, ਯੂਥ ਫੈਸਟੀਵਲ ਦੇ ਨਾਂ ਤੇ ਵਿਦੇਸ਼ਾਂ ਦੇ ਵਿੱਚ ਆਏ ਦਿਨ ਮਨਾਇਆ ਜਾਂਦਾ ਹੈ। ਸੋ ਇਟਲੀ ਵਿੱਚ ਵੀ ਆਏ ਦਿਨ ਹੀ ਧੀਆਂ ਵੱਲੋਂ ਇਸ ਤਿਉਹਾਰ ਨੂੰ ਮਨਾਉਣ ਦੇ ਲਈ ਇਟਲੀ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਪ੍ਰੋਗਰਾਮ ਕਰਵਾਏ ਜਾਂਦੇ ਨੇ। ਪਿਛਲੇ ਇੱਕ ਦਹਾਕੇ ਤੋਂ ਵੱਧ ਇਟਲੀ ਦੀ ਰਾਜਧਾਨੀ ਰੋਮ ਦੇ ਨਾਲ ਪੈਂਦੇ ਕਸਬਾ ਕੰਪੋ ਦੀ ਕਾਰਨੀ ਵਿਖੇ ਤਾਜ ਕਲੱਬ ਵੱਲੋਂ ਆਏ ਸਾਲ ਯੂਥ ਫੈਸਟੀਵਲ ਦੇ ਨਾਂ ਤੇ ਇਹ ਤਿਉਹਾਰ ਮਨਾਇਆ ਜਾਂਦਾ ਹੈ। ਦੱਸਦਾ ਜਾਵਾਂ ਕਿ ਸਾਊਥ ਇਟਲੀ ਦਾ ਸਭ ਤੋਂ ਵੱਡਾ ਤਿਉਹਾਰ ਹੈ, ਜਿੱਥੇ ਕਿ ਸਭ ਤੋਂ ਵੱਧ ਮੁਟਿਆਰਾਂ ਪਹੁੰਚਦੀਆਂ ਨੇ ਅਤੇ ਇਸ ਤੀਆਂ ਦੇ ਮੇਲੇ ਵਿੱਚ ਸ਼ਮੂਲੀਅਤ ਕਰਕੇ ਬਹੁਤ ਸਾਰੀਆਂ ਰੌਣਕਾਂ ਲਾਉਂਦੀਆਂ ਨੇ ਅਤੇ ਗਿੱਧੇ ਭੰਗੜੇ ਪਾਉਂਦੀਆਂ ਨੇ। ਨਾਲ ਦੀ ਨਾਲ ਇਸ ਮੌਕੇ ਤੇ ਬੱਚਿਆਂ ਦੇ ਜਿਹੜੇ ਵਰਾਇਟੀ ਸ਼ੋਅ ਵੀ ਕਰਾਏ ਜਾਂਦੇ ਨੇ ਅਤੇ ਬੱਚੇ ਗੀਤ ਸੰਗੀਤ ਦੇ ਵਿੱਚ ਹਿੱਸਾ ਲੈਂਦੇ ਨੇ। ਫਸਟ ਆਉਣ ਵਾਲੇ ਬੱਚਿਆਂ ਨੂੰ ਇਨਾਮ ਦਿੱਤੇ ਜਾਂਦੇ ਨੇ। ਇਸ ਸਾਲ ਮੇਲੇ ਦੀ ਖਾਸੀਅਤ ਰਹੀ ਹੈ ਕਿ ਬਹੁਤ ਸਾਰੇ Punjabi ਸਟੋਰਾਂ ਵੱਲੋਂ, ਜਿਸ ਤਰ੍ਹਾਂ ਕਿ Punjabi ਜੁੱਤੀਆਂ, Punjabi ਸੂਟ ਜਾਂ Punjabi ਕਲਚਰ ਨਾਲ ਜੁੜੀਆਂ ਹੋਈਆਂ ਹੋਰ ਚੀਜ਼ਾਂ ਦੀਆਂ ਦੁਕਾਨਾਂ ਲਾਈਆਂ ਗਈਆਂ ਸੀ, ਜਿਨ੍ਹਾਂ ਤੋਂ ਆਏ ਹੋਏ ਲੋਕਾਂ ਨੇ ਬੜੇ ਹੀ ਉਤਸ਼ਾਹ ਦੇ ਨਾਲ ਖਰੀਦੋ ਫਰੋਖਤ ਕੀਤੀ। ਇਸ ਮੌਕੇ ਤੇ ਪੰਜਾਬ ਦੀ ਧਰਤੀ ਤੋਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋਏ ਪੰਜਾਬ ਦੇ ਪ੍ਰਸਿੱਧ ਗੀਤਕਾਰ ਮੱਟ ਸ਼ੇਰੋਂ ਵਾਲੇ ਨੇ ਵੀ ਹਾਜ਼ਰੀ ਭਰਦੇ ਹੋਏ ਸ਼ੇਰੋ ਸ਼ਾਇਰੀ ਦੇ ਨਾਲ ਸਮੇਂ ਨੂੰ ਬੰਨ੍ਹਿਆ ਅਤੇ ਉਹਨਾਂ ਨੇ ਧੀਆਂ ਨੂੰ ਸੇਧ ਦਿੰਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਅੱਜ ਪੰਜਾਬ ਦੀ ਧੀ, ਜਿਹੜੀ ਕਦੀ ਕੱਲੀ ਘਰੋਂ ਨਹੀਂ ਸੀ ਨਿਕਲਦੀ, ਅੱਜ ਉਹ ਵਿਦੇਸ਼ਾਂ ਦੇ ਵਿੱਚ ਕਿਸ ਤਰ੍ਹਾਂ ਜਹਾਜ਼ ਤੱਕ ਚਲਾਉਂਦੀਆਂ ਨੇ, ਟਰਾਲੇ ਤੱਕ ਚਲਾਉਂਦੀਆਂ ਨੇ। ਉਹਨਾਂ ਵਿਦੇਸ਼ਾਂ ਵਿੱਚ ਵਸਦੀਆਂ ਧੀਆਂ ਨੂੰ ਬਾਬਲ ਦੀ ਪੱਗ ਨੂੰ ਹੋਰ ਉੱਚੀ ਰੱਖਣ ਦੀ ਗੱਲ ਆਖਦਿਆਂ ਹੋਇਆਂ ਆਖਿਆ ਕਿ ਤੁਸੀਂ ਜਿੰਨਾ ਵੀ ਹੋ ਸਕਦਾ ਵਧੋ ਫੁੱਲੋ, ਪਰ ਆਪਣੇ ਬਾਬਲ ਅਤੇ ਆਪਣੇ ਭਰਾਵਾਂ ਦੀ ਪੱਗ ਦਾ ਖਿਆਲ ਜਿਹੜਾ ਜ਼ਰੂਰ ਰੱਖੋ। ਉਹਨਾਂ ਢੇਰ ਸਾਰੀਆਂ ਗੱਲਾਂ ਕਰਦਿਆਂ ਹੋਇਆਂ ਸ਼ੇਰੋ ਸ਼ਾਇਰੀ ਦੇ ਨਾਲ ਇਸ ਤੀਜ ਮੇਲੇ ਵਿੱਚ ਹਾਜ਼ਰੀ ਭਰਦਿਆਂ ਹੋਇਆਂ ਰੌਣਕਾਂ ਲਵਾਈਆਂ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਦੇ ਨਾਲ ਪੈਂਦੇ ਕਸਬਾ ਕੰਪੋ ਦੀ ਕਾਰਨੀ, ਜਿੱਥੇ ਕਿ ਤਾਜ ਕਲੱਬ ਐਂਡ ਰਿਜ਼ੋਰਟ ਵੱਲੋਂ ਇਹ 10ਵਾਂ TEEJ FESTIVAL ਪ੍ਰੋਗਰਾਮ ਕਰਵਾਇਆ ਗਿਆ ਹੈ, ਜੋ ਕਿ ਸਾਊਥ ਇਟਲੀ ਦਾ ਸਭ ਤੋਂ ਵੱਡਾ ਪ੍ਰੋਗਰਾਮ ਹੈ। ਆਓ ਵੇਖਦੇ ਹਾਂ ਉਸ ਪ੍ਰੋਗਰਾਮ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਦੇ ਲਾਈਵ ਦ੍ਰਿਸ਼।
ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਵਾਰ ਆਪਣੇ ਨਾਂ ਤੇ ਤਾੜੀਆਂ ਜ਼ਰੂਰ ਮਾਰੋ।
ਅੱਜ ਲੱਗਦਾ ਹੀ ਨਹੀਂ ਵੀ ਇਟਲੀ 'ਚ ਬੈਠੇ ਆ। ਇਟਲੀ 'ਚ ਖੜਿਆ ਲੱਗਦਾ ਨਹੀਂ, ਐ ਲੱਗਦਾ ਵੀ ਪੰਜਾਬ ਦੇ ਕਿਸੇ ਪਿੱਪਲਾਂ ਥੱਲੇ ਖੜੇ ਹੁੰਦੇ ਆ। ਧੀਆਂ ਬਹੁਤ ਤਰੱਕੀਆਂ ਕਰ ਗਈਆਂ, ਅੱਜ ਪੈਲਟਾਂ ਤੱਕ ਵੜ ਗਈਆਂ ਸਾਡੀਆਂ ਕੁੜੀਆਂ। ਪਰ ਮੈਂ ਸਲੂਟ ਕਰਦੇ ਹਾਂ ਸਾਡੀਆਂ ਮਾਵਾਂ ਹੋਣੀਆਂ ਨੂੰ, ਸਾਡੀਆਂ ਭੈਣਾਂ ਹੋਰਾਂ ਨੂੰ, ਵਿਦੇਸ਼ਾਂ 'ਚ ਜਾ ਕੇ ਬੜਾ ਰਿਸਕ ਲੈ ਕੇ ਮਾਂ-ਬਾਪ ਧੀਆਂ ਨੂੰ ਪੜਾਉਂਦੇ ਆ। ਤੁਸੀਂ ਦੇਖਿਆ ਹੀ ਆ ਵੀ ਧੀ ਨੂੰ ਜਿਹੜਾ ਭਾਈ ਛੱਡ ਕੇ ਆਉਂਦਾ ਤੇ ਪਿਓ ਲੈ ਕੇ ਆਉਂਦਾ ਕਾਲਜ ਚੋਂ। ਅੱਜ ਤੁਸੀਂ ਕੱਲੀਆਂ ਜਹਾਜ਼ਾਂ ਦੇ ਸਫ਼ਰ ਕਰਦੇ ਹੋ, ਪਰ ਇੱਕ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਤੁਹਾਨੂੰ ਪੜ੍ਹਨ ਕੋਈ ਭੇਜਦਾ ਬਾਹਰ, ਚਾਹੇ ਕੋਈ ਕੰਮ ਕਰਨ ਭੇਜਦਾ, ਸ਼ਹਿਰ ਜਾਣ ਲੱਗੀ ਧੀ ਨੂੰ ਮਾਂ ਮੱਤਾ ਦਿੰਦੀ ਹੈ ਕਿ ਸ਼ਹਿਰ ਚੱਲੀ ਏ ਪੜ੍ਹਨ ਬਗਾਨੇ, ਖੱਟ ਨਾ ਲਿਆਈ ਮਿਹਣੇ ਤਾਨੇ। ਕਿ ਸ਼ਹਿਰ ਚੱਲੀ ਏ ਪੜ੍ਹਨ ਬਗਾਨੇ, ਖੱਟ ਨਾ ਲਿਆਈ ਮਿਹਣੇ ਤਾਨੇ, ਕੱਲੀ ਭੇਜਣ ਲੱਗਿਆ ਇੰਨਾ ਕੁ ਫਿਕਰ ਕਰੀਂ ਕਿ ਕੁੜੀਆਂ ਵਾਲੀ ਦੂਰ ਤੇਰੇ ਤੋਂ ਸੰਗ ਨਾ ਹੋ ਜੇ। ਆ ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ। ਕਿ ਵੱਡਾ ਦੇਸ, ਵੱਡਾ ਦੇਸ ਤੇ ਵੱਡੀਆਂ ਗੱਲਾਂ ਬਾਤਾਂ ਹੋਣਗੀਆਂ, ਆਉਂਦੀ ਜਾਂਦੀ ਨੂੰ ਤੈਨੂੰ ਹਨੇਰੀਆਂ ਰਾਤਾਂ ਹੋਣਗੀਆਂ। ਰੋਕ ਲਵੀਂ ਤੂੰ ਇਹਨਾਂ ਆਪਣੇ ਪੈਰਾਂ ਨੂੰ, ਓਏ ਰਾਹ ਬਦਨਾਮੀ ਵਾਲੇ ਕਿਧਰੇ ਲੰਘ ਨਾ ਹੋ ਜੇ। ਆ ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ, ਆਉਣਾ ਜਾਣਾ ਬੰਦ ਨਾ ਹੋ ਜੇ। ਕਈ ਵੱਡੇ ਘਰਾਂ ਦੇ ਕਾਕੇ ਮਿਲਣੇ, ਇਹ ਖਾਸ ਕਰਕੇ ਚਲੋ ਇਟਲੀ ਹੈ, ਕੈਨੇਡਾ ਅਮਰੀਕਾ ਸਾਡੀਆਂ ਕੁੜੀਆਂ ਪੜ੍ਹਨ ਜਾਂਦੀਆਂ ਨੇ, ਮਜਬੂਰੀ ਬਣ ਜਾਂਦੀ ਹੈ, 18-19 ਸਾਲ ਉਮਰ ਹੁੰਦੀ ਹੈ, ਕੰਮ ਅੱਜ ਕੱਲ੍ਹ ਘੱਟ ਮਿਲਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਉੱਥੇ ਫਿਰ ਕੰਪਰੋਮਾਈਜ਼ ਕਰਨਾ ਪੈ ਜਾਂਦਾ, ਪਰ ਮੈਂ ਕਹਿੰਦਾ ਵੀ ਨਹੀਂ ਕਰਨਾ ਚਾਹੀਦਾ। ਕਿ ਕਈ ਵੱਡੇ ਘਰਾਂ ਦੇ ਕਾਕੇ ਮਿਲਣੇ ਕਾਰਾਂ ਵਾਲੇ ਨੀ, ਪਤਾ ਮੈਨੂੰ ਤੂੰ ਚੁਣਨੇ ਨੇਕ ਵਿਚਾਰਾਂ ਵਾਲੇ ਨੀ, ਤੇਰੇ ਕਰਕੇ ਹੋ ਜੇ ਸਾਡਾ ਸਿਰ ਉੱਚਾ, ਤੇਰੇ ਕਰਕੇ ਘਰ ਦੀ ਉੱਚੀ ਕੰਧ ਨਾ ਹੋ ਜੇ। ਆ ਪਿਓ ਤੇਰੇ ਦਾ ਪਿੰਡ ਦੀ ਸੱਥ ਵਿੱਚ ਲਾਡਲੀਏ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋ ਜੇ, ਖਿਆਲ ਰੱਖੀਂ ਪੁੱਤ ਆਉਣਾ ਜਾਣਾ ਬੰਦ ਨਾ ਹੋਵੇ। ਇੱਕ ਹੱਥ ਖੜਾ ਕਰਕੇ ਦੱਸਿਓ, ਜਦੋਂ ਤੁਸੀਂ ਟਿਕਟ ਕਰਾ ਲੈਂਦੇ ਹੋ ਇੰਡੀਆ ਦੀ, ਪੰਜਾਬ ਦੀ, ਤੁਹਾਨੂੰ ਲੱਗਦਾ ਵੀ ਜਹਾਜ਼ ਹੌਲੀ ਉੱਡਦਾ ਹੁੰਦਾ? ਦੱਸੋ, ਲੱਗਦਾ? ਸਾਨੂੰ ਲੱਗਦਾ ਹੈ ਵੀ ਜਹਾਜ਼ ਹੌਲੀ ਉੱਡਦਾ ਹੈ, ਕਿਉਂਕਿ ਉੱਥੇ ਵੇਟ ਕਰ ਰਹੇ ਹੁੰਦੇ ਨੇ ਪਿੰਡ ਦੇ ਸੱਥ, ਪਿੱਪਲ, ਗਲੀਆਂ, ਜਿੱਥੋਂ ਤੁਸੀਂ ਖੇਡ ਖੇਡ ਕੇ ਵੱਡੇ ਹੋਏ ਹੋ। ਮੈਂ ਸੱਚੀ ਗੱਲ ਦੱਸਦਾ, ਮੈਂ ਜਦੋਂ ਫੋਰਨ ਤੋਂ ਆਇਆ ਤਾਂ ਕੁਝ ਮੇਰੇ ਦੋਸਤ ਦਿੱਲੀ ਬੈਠੇ ਸੀਗੇ ਕਿ ਯਾਰ ਵੇਖੇ ਦਿੱਲੀ ਪਿੰਡੋਂ ਆਏ ਰਾਤ ਦੇ, ਮੇਰੀਆਂ ਰਾਹਾਂ ਦੇ ਵੱਲ ਹੋਣੇ ਝਾਕਦੇ, ਤਾਂਹੀਓ ਮੈਨੂੰ ਵੀ ਤੜਫ ਲੱਗੀ ਰਹਿੰਦੀ ਹੈ। ਉਹ ਕਈ ਸਾਲਾਂ ਬਾਅਦ ਜਾਂਦੇ ਆ, ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆ, ਸਾਨੂੰ ਲੱਗਦਾ ਜਹਾਜ਼ ਹੌਲੀ ਉੱਡਦਾ ਜਦੋਂ ਵੀ ਪੰਜਾਬ ਜਾਂਦੇ ਆ। ਬਾਕੀ ਮੈਂ ਤੁਹਾਨੂੰ ਇਹ ਦੱਸਦਾ ਵੀ ਤੁਸੀਂ ਰਿਸ਼ਤੇਦਾਰਾਂ ਨੂੰ ਫੋਨ ਕਰਦੇ ਹੋਵੋਗੇ, ਕੋਈ ਕਹਿੰਦਾ ਹੋਣਾ ਲੇਟ ਹੋ ਜੇ ਕੀ ਮਜਾਲ ਉਸ ਦੀ, ਮੈਂ ਲੈਂਦੀ ਆ ਕਲਾਸ ਰੀਝਾਂ ਨਾਲ ਉਸ ਦੀ, ਹੋਰਾਂ ਉੱਤੇ ਬਾਹਲੇ ਉਹ ਜਮਾਉਂਦਾ ਹੋਣਾ ਧੌਸ, ਪਰ ਪਾਣੀ ਮੇਰਾ ਭਰਦਾ ਫਿਰੇ, ਉਂਝ ਦੱਬ ਚ ਰਿਵਾਲਵਰ ਰੱਖੇ ਮੇਰਾ ਜੱਟ ਘਰੇ, ਬੇਲਣੇ ਤੋਂ ਡਰਦਾ ਫਿਰੇ ਘਰੇ, ਬੇਲਣੇ ਤੋਂ ਡਰਦਾ ਫਿਰੇ। ਧੰਨਵਾਦ ਜੀ, ਮੈਂ ਜਿੰਨਾ ਕੁ Time ਲਿੱਤਾ ਉਹਦੇ ਲਈ ਮੈਂ ਸੌਰੀ ਮੰਗਦਾ। ਇੱਕ ਵਾਰ ਆਪਣੇ ਦਾ ਫਿਰ ਤਾੜੀਆਂ ਮਾਰੋ। ਧੰਨਵਾਦ, ਜਿਉਂਦੇ ਰਹੋ। ਮੈਂ ਇੱਕ ਵਾਰ ਫੇਰ ਧੰਨਵਾਦ ਕਰਦਾ ਬਾਈ ਸਾਬੀ ਚੀਨੀਆਂ ਦਾ, ਬਾਈ ਗੁਰਜੰਟ ਢਿੱਲੋਂ ਦਾ, ਜਸਕਰਨ ਦਾ, ਬਾਈ ਗੁਰਪ੍ਰੀਤ, ਬੱਬੀ, ਸੁਖਚੈਨ, ਬੜਾ ਰਿਣੀ ਹੈ ਜੀ ਮੈਂ। ਤੇ ਅੱਜ ਮੈਂ ਵੈਸੇ ਟੂਰ ਤੇ ਆਇਆ ਸੀਗਾ ਤੇ ਨੇੜੇ ਪਤਾ ਲੱਗਿਆ ਵੀ ਤੀਆਂ ਦਾ ਮੇਲਾ ਹੈ। ਮੈਂ ਕਿਹਾ ਸ਼ਰੀਕ ਹੋਣਾ ਚਾਹੀਦਾ, ਕਿਉਂਕਿ Punjabi ਆ ਕਿ ਜਦੋਂ ਕਿ ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ, ਕਿ ਮਿਲਣ ਜਦੋਂ ਪਰਦੇਸੀ ਤੇ ਸੁੱਤੀਆਂ ਜਾਗਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਖਾਂਦੀ ਖਾਂਦੀ ਬੇਬੇ ਨਾਲੇ ਬਰਗਰ ਪੀਜ਼ੇ ਨੂੰ, ਨਾਲੇ ਕਰਦੀ ਆ ਮੱਕੀ ਦੀ ਰੋਟੀ ਤੇ ਸਰੋਂ ਦੇ ਸਾਗ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਪੀਂਦਾ ਪੀਂਦਾ ਬਾਪੂ ਨਾਲੇ ਕਹਿੰਦਾ ਵਿਸਕੀ ਨੂੰ, ਨਾਲੇ ਕਰਦਾ ਘਰ ਦੀ ਕੱਢੀ ਸ਼ਰਾਬ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਕਿ ਜੀ ਕਰਦਾ ਮੈਂ ਇੱਕੋ ਘੁੱਟ ਰਤ ਪੀ ਜਾਂ ਗੋਰੇ ਦੀ, ਜਦ ਵੀ ਸੁਣਦਾ ਜਲਿਆਂ ਵਾਲੇ ਬਾਗ ਦੀਆਂ ਗੱਲਾਂ, ਰੂਹ ਖਿੜ ਜਾਂਦੀ ਕਰਕੇ ਚਾਰ ਪੰਜਾਬ ਦੀਆਂ ਗੱਲਾਂ। ਧੰਨਵਾਦ ਜੀ।